ਸਿੰਗਰ ਹੋਇਆ ਜੀ ਇੱਕ ਅੱਜ ਤੋਂ ਤੀਹ ਸਾਲ ਪਹਿਲਾਂ ਇੱਕ ਨਾ ਕੈਸਟ ਆਈ ਸੀ ਤੇ ਅਸੀਂ ਬਾਬੂਡਾ ਕਾਲਜ ਪੜ੍ਹਦੇ ਸੀ, ਪਚਾਨਵੇਂ ਛਿਆਨਵੇਂ ਦੀਆਂ ਗੱਲਾਂ ਜੀ। ਉਹ ਜਦੋਂ ਕੈਸਟ ਆਈ ਤੇ ਅਸੀਂ ਕਲਾਸ ਦੇ ਵਿੱਚ ਬੈਠੇ ਤੇ ਇੱਕ ਨਾ ਇਹ ਗੰਡੀ ਮੰਡੀ ਤੋਂ ਮੇਰਾ ਦੋਸਤ ਆ ਕੁਲਦੀਪ ਸਿੰਘ, ਲੀਡਰ ਆ ਸਾਡਾ ਭਰਾ, ਬੜਾ ਖੁਸ਼ਦਿਲ ਬੰਦਾ ਕੁਲਦੀਪ ਸਿੰਘ ਗੰਡੀਵਿੰਡ। ਉਹ ਕੈਸਟ ਆਈ ਤੇ ਕਲਾਸ 'ਚ ਅਸੀਂ ਬੈਠੇ ਤੇ ਉਹ ਮੈਨੂੰ ਮੇਰੇ ਵੱਲ ਵੇਖ ਕੇ ਕਰੇ, ਹੈਂ ਪੜ੍ਹਨ ਆਣ ਕੇ ਲਾਤੀ, ਤੇਰੀ ਕੈਸਟ ਹੈ? ਮੈਂ ਭਰਾਵਾ ਮੈਂ ਨਹੀਂ ਗਾਉਂਦਾ, ਕੀ ਕਰਨ ਡਿਆ ਹੈ? ਉਹ ਫੇਰ ਕਰੇ, ਜਾਣਦਾ ਨਹੀਂ, ਅਸੀਂ ਨਵੇਂ ਨਵੇਂ ਤੇ ਕਾਲਜ ਗਏ ਹਾਂ। ਫੇਰ ਕਰੇ, ਯਾਰ ਤੇਰੀ ਨਹੀਂ ਫੋਟੋ ਲੱਗੀ ਉੱਥੇ, ਕੈਸਟ ਨਹੀਂ ਆਈ ਨਵੀਂ ਇੱਕ, ਪੜ੍ਹਨ ਆਣ ਕੇ ਲਾਤੀ। ਮੈਂ ਨਹੀਂ ਭਰਾਵਾ ਮੇਰੀ ਕੈਸਟ ਨਹੀਂ, ਮੈਂ ਕਿੱਥੋਂ ਗਾਉਂਦਾ, ਤੇਰੇ ਵਰਗਾ ਹੀ ਯਾਰ ਉਹ ਮੁੰਡਾ ਜਿਹਦੀ ਆਈ ਨਵੀਂ ਰੀਲ ਬੜੀ ਸੋਹਣੀ ਆਈ ਆ, ਪੜ੍ਹਨ ਆਣ ਕੇ ਲਾਤੀ। ਉਹ ਕੈਸਟ ਆਈ ਸੀ ਰਵਿੰਦਰ ਗਰੇਵਾਲ, ਆਪਣਾ ਸਿੰਗਰ ਹੋਇਆ ਜੀ ਸਾਡੇ ਟਾਈਮ ਤੋਂ ਸਦਾ ਬਹਾਰ। ਉਹ ਬੰਦਾ ਉਦੋਂ ਤੋਂ ਸਦਾ ਬਹਾਰ ਆ ਤੇ ਅੱਜ ਵੀ ਸਦਾ ਬਹਾਰ ਆ ਸਾਡੇ ਨਾਲ ਹੀ। ਵਾਹਿਗੁਰੂ ਦੀ ਕਿਰਪਾ ਜੀ ਉਸ ਮੁੰਡੇ ਤੇ, ਭਰਾ ਸਾਡੇ ਤੇ। ਰਵਿੰਦਰ ਗਰੇਵਾਲ ਨੂੰ ਸਾਰੇ ਜਾਣਦੇ, ਤੂਤੀ ਬੋਲਦੀ ਸੀ ਉਹਦੀ ਦੋ ਹਜ਼ਾਰ ਸਨ ਪੰਜ ਦਸ, ਅੱਜ ਤੱਕ ਵੀ ਉਹ ਸਦਾ ਬਹਾਰ ਸਿੰਗਰ ਆ। ਉਸ ਟਾਈਮ ਤੇ ਵਿਆਹਾਂ ਸ਼ਾਦੀਆਂ 'ਚ ਸਭ ਤੋਂ ਵੱਧ ਸਟੇਜਾਂ ਜੇ ਮੰਨੀਆਂ ਜਾਂਦੀਆਂ ਸੀ ਤੇ ਰਵਿੰਦਰ ਗਰੇਵਾਲ ਦੀਆਂ ਮੰਨੀਆਂ ਜਾਂਦੀਆਂ, ਕਿਉਂਕਿ ਉਹਦੇ ਗਾਣੇ ਬੜੇ ਵਿਆਹਾਂ ਨਾਲ ਸੰਬੰਧਿਤ ਸੀ, ਪੱਗਾਂ ਨਾਲ, ਸਿਹਰੇ ਨਾਲ, ਕਲਗੀਆਂ ਨਾਲ, ਮਤਲਬ ਇਦਾਂ ਦੇ ਗੀਤ ਸੀ ਜਿਹੜੇ ਵਿਆਹਾਂ ਤੇ ਬੜੇ ਢੁੱਕਦੇ ਸੀ। ਅੱਜ ਦਿਨ ਸ਼ਗਨਾਂ ਦਾ, ਇਦਾਂ ਕਰਕੇ। ਉਸ ਟਾਈਮ ਤੇ ਦਿਲਜੀਤ ਵੀ ਅਜੇ ਉੱਠਿਆ ਤੇ ਠੀਕ ਸੀ ਪਰ ਇੰਨਾ ਨਹੀਂ ਸੀ ਚੱਲਿਆ। ਚਲੋ ਅੱਜ ਕੱਲ੍ਹ ਉਹ ਵੀ ਵੀਰ ਦੀ ਬਹੁਤ ਵੱਡੀ ਚੜ੍ਹਾਈ ਹੈ ਇਸ ਵੇਲੇ, ਦਿਲਜੀਤ ਵੀ ਆਪਣਾ ਸਰਦਾਰ ਭਰਾ ਨੇ ਬਹੁਤ ਉੱਚਾ ਨਾਂ ਕਰਤਾ, ਪਰ ਉਸ ਟਾਈਮ ਤੇ ਸਰਦਾਰ ਕਲਾਕਾਰਾਂ ਦੇ ਵਿੱਚੋਂ ਨੰਬਰ ਇੱਕ ਤੇ ਰਵਿੰਦਰ ਗਰੇਵਾਲ ਸੀ। ਤੇ ਉਹਦੇ ਫੰਕਸ਼ਨ ਇਹ ਅਸੀਂ ਮੈਰਿਜਾਂ ਆ ਤੁਹਾਨੂੰ ਹੁਣੇ ਦੱਸ ਕੇ ਹਟਿਆ ਆ, ਥੋੜ੍ਹੇ ਦਿਨ ਪਹਿਲਾਂ ਆਪਾਂ ਉਹ ਅਖੰਡ ਪਾਠ ਦਾ ਭੋਗ ਅੰਤਮ ਅਰਦਾਸ ਜਿਨ੍ਹਾਂ ਦੇ ਬਜ਼ੁਰਗਾਂ ਦੇ ਆਪਾਂ ਸਰਦਾਰ ਪ੍ਰਤਾਪ ਸਿੰਘ ਸੇਖੋਂ ਸਾਹਿਬ ਦੇ ਕਰਕੇ ਆਏ ਤੇ ਉਹਨਾਂ ਦੇ ਬੇਟੇ ਬਲਵਿੰਦਰ ਸਿੰਘ ਦੇ ਵਿਆਹ ਤੇ ਵੀ ਅਸੀਂ ਉਹ ਰਵਿੰਦਰ ਗਰੇਵਾਲ ਨੂੰ ਹੀ ਬੁੱਕ ਕੀਤਾ। ਤੇ ਹੋਰਨਾਂ ਵੀ ਇਹਨਾਂ ਦੇ ਪ੍ਰੋਗਰਾਮਾਂ 'ਚ ਰਵਿੰਦਰ ਗਰੇਵਾਲ ਆਇਆ, ਬੜਿਆਂ ਥਾਵਾਂ ਤੇ ਰਵਿੰਦਰ ਗਰੇਵਾਲ ਦੀ ਮੈਨੂੰ ਸਟੇਜ ਕਰਨ ਦਾ ਮੌਕਾ ਮਿਲਦਾ ਹੁੰਦਾ ਸੀ। ਮੈਂ ਵੀਡੀਓ ਸ਼ੂਟ ਕਰਦਾ ਹੁੰਦਾ ਤੇ ਉਹ ਗਾਉਂਦਾ ਹੁੰਦਾ ਸੀ ਤੇ ਹੱਸਦੇ ਹੁੰਦੇ ਸੀ ਇੱਕ ਦੂਜੇ ਨਾਲ, ਅੱਖ ਉੱਖ ਜਿਹੀ ਲਾਉਂਦੇ ਹੁੰਦੇ, ਕਿਉਂਕਿ ਅਸੀਂ ਉਹ ਦੂਰਦਰਸ਼ਨ ਜਲੰਧਰ ਵਾਲੇ ਉਹਨਾਂ ਟਾਈਮਾਂ ਦੇ ਆ ਬੰਦੇ, ਅਸੀਂ ਭੰਗੜੇ ਵਾਲੇ, ਨਾਲੇ ਦੂਜਾ ਮੇਰਾ ਇਸ ਤਰ੍ਹਾਂ ਦਾ ਹੀ ਰਲ ਗਿਆ ਪ੍ਰੋਗਰਾਮ ਇਹ ਵਾਲਾ।
ਬਾਕੀ ਉਹਦਾ ਮੁਹਾਂਦਰਾ ਮੇਰੇ ਨਾਲ ਰਲਦਾ ਸੀ। ਅਸਲ ਵਿੱਚ ਉਹ ਟਾਈਮ ਦੇ ਉੱਤੇ ਮੁਹਾਂਦਰਾ ਸਾਡਾ, ਮੇਰਾ ਤੇ ਰਵਿੰਦਰ ਗਰੇਵਾਲ ਦਾ ਸੇਮ ਜਿਹਾ ਸੀ। ਇੰਨੀ ਕੁ ਉਹਦੀ ਦਾੜ੍ਹੀ ਹੁੰਦੀ ਇੱਥੇ ਉਹਦੀ ਨਹੀਂ ਹੁੰਦੀ ਤੇ ਮੇਰੇ ਵੀ ਨਹੀਂ ਹੁੰਦੀ, ਤੇ ਮਤਲਬ ਪੱਗ ਪੁੱਗ ਸਾਡੀ ਦੋਵਾਂ ਦੀ ਬੜੀ ਸੈੱਟ ਹੁੰਦੀ। ਉਹਨਾਂ ਸਮਿਆਂ 'ਚ ਤਕਰੀਬਨ ਫੇਸ ਰਲਦੇ ਸੀ, ਮੈਨੂੰ ਬਹੁਤੇ ਲੋਕ ਰਵਿੰਦਰ ਗਰੇਵਾਲ ਹੀ ਕਹਿ ਦਿੰਦੇ ਹੁੰਦੇ। ਤੇ ਚਲੋ ਉਹਦਾ ਫੀਲਡ ਸੀ ਗਾਇਕੀ ਦਾ, ਸਾਡਾ ਫੀਲਡ ਸੀ ਫੋਟੋਗ੍ਰਾਫੀ ਦਾ। ਅਸੀਂ ਇਸ ਲਾਈਨ 'ਚ ਚਲ ਗਏ, ਉਹ ਲਾਈਨ 'ਚ ਚਲੋ ਤਰੱਕੀ ਕੀਤੀ ਹੈ ਮੁੰਡੇ ਨੇ, ਬਹੁਤ ਵਧੀਆ ਵੀਰ ਸਾਡਾ ਅੱਜ ਵੀ ਚੜ੍ਹਾਈ ਤੇ ਹੈ। ਤੇ ਹੁਣ ਮੈਂ ਨਾ ਇੱਕ ਦਿਨ ਆ ਲਾਈਵ ਇੱਕ ਦਿਨ ਪ੍ਰੋ- ਹਾਂ, ਮੈਂ ਤੁਹਾਨੂੰ ਜਿਹੜੀ ਉਹ ਗੱਲ ਕੀਤੀ, ਰਾਜਵੀਰ ਜਵੰਦਾ ਵੀ ਲਾਈਵ ਪ੍ਰੋਗਰਾਮ ਬਹੁਤ ਸੋਹਣੇ ਕਰਦਾ, ਇਦਾਂ ਉਹ ਲਾਈਵ ਸਟੇਜਾਂ ਦਾ ਬੜਾ ਵਧੀਆ ਵਾ। ਰਵਿੰਦਰ ਗਰੇਵਾਲ ਲਾਈਵ ਸਟੇਜਾਂ 'ਚ ਬਹੁਤ ਸੋਹਣਾ ਹੈ। ਵਿਆਹਾਂ ਦੇ ਵਿੱਚ ਤੁਹਾਨੂੰ ਦੱਸਿਆ ਵੀ ਬੰਦਾ ਉਹੀ ਕਾਮਯਾਬ ਆ ਜਿਹੜਾ ਪੂਰੇ ਵਿਆਹ ਨੂੰ ਨਚਾ ਸਕੇ। ਸਿੰਗਰ ਉਹੀ ਜਿਹੜਾ ਲਾਈਵ ਸਾਹਮਣੇ ਸਟੇਜ ਲਾਵੇ ਤੇ ਨਚਾਵੇ। ਕੈਸਟਾਂ ਦੇ ਵਿੱਚ ਦੋ ਚਾਰ ਗਾਣੇ ਕੱਢ ਕੇ ਯੂਟਿਊਬਾਂ ਤੇ ਹਿੱਟ ਹੋ ਜਾਣਾ, ਉਹ ਕੋਈ ਵਧੀਆ ਗੱਲ ਨਹੀਂ ਹੈਗੀ, ਏਡੀ ਵੱਡੀ ਗੱਲ ਨਹੀਂ ਹੈਗੀ ਉਹ। ਮਜ਼ਾ ਤਾਂ ਜਿਹਨੂੰ ਸਾਹਮਣੇ ਵੇਖਣ, ਸੁਣਨ ਚ, ਭੁੜਕਣ ਚ ਉਹਦੇ ਨਾਲ ਮਜ਼ਾ ਆਵੇ, ਉਹ ਹੁੰਦੇ ਆ ਕਲਾਕਾਰ ਸਦਾ ਬਹਾਰ। ਤੇ ਉਹ ਵੀ ਲੰਮੀ ਰੇਸ ਦਾ ਘੋੜਾ ਜੇ, ਸਾਡੇ ਨਾਲ ਹੀ ਦੌੜਿਆ ਤੇ ਸਾਡੇ ਨਾਲ ਹੀ ਅੱਜ ਤੱਕ ਦੌੜਦੇ ਆ। ਤੇ ਅੱਜ ਤੁਹਾਨੂੰ ਉਹਦੀ ਆਪਾਂ ਇੱਕ ਸਟੇਜ ਦਾ, ਇੱਕ ਵਿਆਹ ਦਾ ਪ੍ਰੋਗਰਾਮ ਦਾ ਇੱਕ ਗੀਤ ਸੁਣਾਉਣੇ ਆ, ਤੇ ਵੇਖੋ ਵੀ ਸਾਡਾ ਰਵਿੰਦਰ ਗਰੇਵਾਲ।
ਬਾਈ ਟਰੱਕ ਡਰਾਈਵਰ ਕਿਤੇ ਗਾਣਾ ਇਹ ਮੈਂ ਪਹਿਲੀ ਵਾਰੀ ਗਾਉਣ ਲੱਗਾ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ। ਉਹ ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਤੇ ਸਾਰੀ ਸਾਰੀ ਰਾਤ ਜਾਗਣਾ ਵਸ ਨੀ ਲਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ।
ਨਹੀਂ ਨਹੀਂ, ਸੂਤਰ ਨਹੀਂ ਆਉਂਦਾ। ਮੈਂ ਤੁਹਾਨੂੰ ਦੱਸਾਂ, ਮੇਰਾ ਨਹੀਂ ਸੂਤਰ ਆਉਂਦਾ ਉੱਠੇ ਤੋਂ ਬਿਨਾਂ, ਮੇਰਾ ਸੂਤਰ ਨਹੀਂ ਆਉਂਦਾ। ਮੇਰਾ ਫਿਰ ਨਾ ਉਹ ਸਾਰਾ ਸਰੀਰ ਕੁੜੀਆ ਹਿੱਲਣ ਲੱਗ ਪੈਂਦਾ। ਉਹਨੇ ਅੱਜ ਤਰ੍ਹਾਂ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਤੇ ਹੁਣ ਮੇਰੇ ਤੋਂ ਨਹੀਂ ਜੇ ਰਿਹਾ ਜਾਣਾ। ਮੈਂ ਐਵੇਂ ਤੁਹਾਨੂੰ ਝੂਠ ਮਾਰਾਂ, ਜੋ ਗਾਣਾ ਇਹੋ ਜਿਹਾ ਲੱਗਾ ਹੋਵੇ ਤੇ ਮੈਂ ਰਹਿ ਹੀ ਨਹੀਂ ਸਕਦਾ। ਮੈਂ ਤੇ ਗਾਣਾ ਇਹੋ ਜਿਹਾ ਲੱਗ ਜਾਏ ਤੇ ਪਾਸੇ ਭੱਜ ਜਾਂਦਾ ਨਾ ਵੀ ਕਿਤੇ ਕੋਈ ਸਰੀਰ ਐਵੇਂ ਕਮਲਿਆਂ ਵਾਂਗੂ ਨਾ ਨੱਚਣਾ ਸ਼ੁਰੂ ਕਰ ਦਈਏ ਵਿਆਹ 'ਚ। ਮੈਂ ਤੇ ਵਿਆਹਾਂ 'ਚ ਵੀ ਪਾਸੇ ਚੱਲ ਜਾਂਦਾ ਜੇ ਕਿਸੇ ਨੇ ਸੱਦਿਆ ਹੋਵੇ ਤਾਂ ਆਖੀਦਾ ਜਾਂ ਉੱਥੇ ਪਾਸੇ ਹਨੇਰੇ 'ਚ ਹੋ ਕੇ ਭੰਗੜਾ ਹੀ ਕੇਰਾ ਪਾ ਲੈਂਦੇ ਨੇ ਡੀਜੇ ਤੇ, ਜਦੋਂ ਜ਼ਿਆਦਾ ਸਰੀਰ ਮੱਛਰਦਾ ਹੁੰਦਾ ਹੈ। ਚਲੋ ਆਪਾਂ ਹੁਣ ਤਾਂ ਆਉਣਾ ਹੀ ਪੈਣਾ ਮੈਦਾਨ 'ਚ, ਕੀ ਕਰੀਏ, ਮਜਬੂਰੀ ਹੈ। ਹੈਲੋ।
ਕਿਤੇ ਗਾਣਾ ਪਹਿਲੀ ਵਾਰੀ ਗਾਉਣਾ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ, ਉਹ ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ, ਤੇ ਸਾਰੀ ਸਾਰੀ ਰਾਤ ਜਾਗਣਾ ਵਸ ਨੀ ਲਾਰਿਆਂ ਦੇ, ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ, ਉਹ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਕਾਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਹੱਥ ਵਿੱਚ ਕਿੱਟ ਦੀ ਫੜ ਕੇ ਹਵਾ ਦਿਖਾਉਂਦੀ ਫਿਰਦੀ ਏ, ਆ ਨੋਕੀਆ ਉੱਤੋਂ ਨੰਬਰ ਕੋਈ ਮਿਲਾਉਂਦੀ ਫਿਰਦੀ ਏ, ਤੂੰ ਹੱਥ ਵਿੱਚ ਕਿੱਟ ਦੀ ਫੜ ਕੇ ਹਵਾ ਦਿਖਾਉਂਦੀ ਫਿਰਦੀ ਏ, ਨੋਕੀਆ ਉੱਤੋਂ ਨੰਬਰ ਕੋਈ ਮਿਲਾਉਂਦੀ ਫਿਰਦੀ ਏ, ਗੌਰ ਨਾਲ ਕਦੇ ਤੱਕ ਲਈ ਇਹਨਾਂ ਵੱਲ ਰਕਾਨੇ ਨੀ, ਆ ਆਈਫੋਨ ਹੀ ਹੋਣਾ ਏ ਹੱਥਾਂ ਵਿੱਚ ਵਾਲਿਆਂ ਦੇ, ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ।
ਆਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਤੂੰ ਵੀ ਤੇਜ਼ ਤਰਾਰ, ਤੂੰ ਵੀ ਤੇਜ਼ ਤਰਾਰ ਤੇ ਮੈਂ ਵੀ ਜੱਟ ਜਿਹਾ ਗੱਭਰੂ, ਉਹ ਦਿਲ ਵਿੱਚ ਵੱਜੂ। ਤੂੰ ਵੀ ਤੇਜ਼ ਤਰਾਰ, ਤੂੰ ਵੀ ਤੇਜ਼ ਤਰਾਰ ਤੇ ਮੈਂ ਵੀ ਜੱਟ ਜਿਹਾ ਗੱਭਰੂ, ਉਹ ਦਿਲ ਵਿੱਚ ਵੱਜੂ, ਦਿਲ ਵਿੱਚ ਵੱਜੂ ਸਿੱਧਾ ਜਮਾ ਕਰੰਟ ਜਿਹਾ ਗੱਭਰੂ। ਨੀ ਤੂੰ ਵੀ ਤੇਜ਼ ਤਰਾਰ ਤੇ ਮੈਂ ਵੀ ਜੱਟ ਜਿਹਾ ਗੱਭਰੂ, ਦਿਲ ਵਿੱਚ ਵੱਜੂ ਸਿੱਧਾ ਜਮਾ ਕਰੰਟ ਜਿਹਾ ਗੱਭਰੂ। ਉਹ ਨੰਗ ਜਿਹਾ ਨਾ ਜਾਣੀ, ਨੰਗ ਜਿਹਾ ਨਾ ਜਾਣੀ ਐ ਮੇਰਾ ਮਾਂ ਜੈਨਪੁਰੀ, ਤੂੰ ਨੰਗ ਜਿਹਾ ਨਾ ਜਾਣੀ ਐ ਮੇਰਾ ਮਾਂ ਜੈਨਪੁਰੀ। ਸ਼ੌਕ ਅਜੇ ਨਹੀਂ ਪਤਾ ਤੈਨੂੰ ਲਾਡਾਂ ਨਾਲ ਪਾਲਿਆ ਨੇ, ਉਹ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ। ਮੈਂ ਵੀ ਜੱਟ ਜਿਹਾ ਗੱਭਰੂ, ਉਹ ਦਿਲ ਵਿੱਚ ਵੱਜੂ, ਦਿਲ ਵਿੱਚ ਵੱਜੂ ਸਿੱਧਾ ਜਮਾ ਕਰੰਟ ਜਿਹਾ ਗੱਭਰੂ। ਨੀ ਤੂੰ ਵੀ ਤੇਜ਼ ਤਰਾਰ ਤੇ ਮੈਂ ਵੀ ਜੱਟ ਜਿਹਾ ਗੱਭਰੂ, ਦਿਲ ਵਿੱਚ ਵੱਜੂ ਸਿੱਧਾ ਜਮਾ ਕਰੰਟ ਜਿਹਾ ਗੱਭਰੂ। ਉਹ ਨੰਗ ਜਿਹਾ ਨਾ ਜਾਣੀ, ਨੰਗ ਜਿਹਾ ਨਾ ਜਾਣੀ ਐ ਮੇਰਾ ਮਾਂ ਜੈਨਪੁਰੀ, ਤੂੰ ਨੰਗ ਜਿਹਾ ਨਾ ਜਾਣੀ ਐ ਮੇਰਾ ਮਾਂ ਜੈਨਪੁਰੀ। ਸ਼ੌਕ ਅਜੇ ਨਹੀਂ ਪਤਾ ਤੈਨੂੰ ਲਾਡਾਂ ਨਾਲ ਪਾਲਿਆ ਨੇ, ਉਹ ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ। ਐਵੇਂ ਨਾ ਜਾਣ ਟਰੱਕਾਂ ਨੂੰ, ਮਾਰੀ ਦੀ ਠੋਕਰ ਲੱਖਾਂ ਨੂੰ। ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ। ਆ ਖੇਤੀ ਅਤੇ ਡਰਾਈਵਰੀ ਸੂਟ ਕਰਦੀਆਂ ਜੱਟਾਂ ਨੂੰ। ਸਾਰੀ ਸਾਰੀ ਰਾਤ ਜਾਗਣਾ ਬਸ ਨੀ ਲਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਜਿੱਥੇ ਤੱਕ ਤੇਰਾ ਸਿਰ ਹੁੰਦਾ ਏ ਘਰ ਵਾਲੀਏ ਨੀ, ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ। ਉਹ ਤੂੰ ਉੱਤੇ ਹੁੰਦੇ ਪੈਰ ਟਰੱਕਾਂ ਵਾਲਿਆਂ ਦੇ, ਵਾਲਿਆਂ ਦੇ।